सूजी है और बेसन का लोट है ये।
ਬਟਰ ਤੁਸੀਂ ਦੇਖ ਸਕਦੇ ਹੋ ਕਿ ਬਟਰ, ਢੇਰ ਸਾਰਾ ਜਿਹੜਾ ਬਟਰ ਹੈ। ਆਲੂ ਦੀ ਫਿਲਿੰਗ, ਆਲੂ ਦੀ ਫਿਲਿੰਗ ਤੁਸੀਂ ਦੇਖ ਸਕਦੇ ਹੋ, ਆਲੂ ਦੀ ਫਿਲਿੰਗ ਹੈ। ਕਲਰ ਬਹੁਤ ਜਿਹੜਾ ਅਮੇਜ਼ਿੰਗ ਲੱਗ ਰਿਹਾ। ਤੇ ਹੁਣ ਜਿਹੜੀ ਹੈ ਸ਼ਿਮਲਾ ਮਿਰਚ ਜਿਹੜੀ ਹੈ ਐਡ ਕੀਤੀ ਗਈ ਆ। ਉਸ ਤੋਂ ਬਾਅਦ ਜਿਹੜਾ ਵਿੱਚ ਟਮਾਟਰ ਜਿਹੜੇ ਪਾਏ ਗਏ ਆ ਤੇ ਕ੍ਰਸ਼ ਹੁਣ ਕਰ ਰਹੇ ਆ ਇੱਕ ਪਨੀਰ। ਤੁਸੀਂ ਦੇਖ ਸਕਦੇ ਹੋ ਪਨੀਰ ਦੀ ਬਾਰਿਸ਼ ਪੂਰੀ ਹੋ ਰਹੀ ਹੈ। ਕ੍ਰਸ਼ ਕਰਕੇ ਜਿਹੜਾ ਪਨੀਰ ਹੈ, ਤੁਸੀਂ ਦੇਖ ਸਕਦੇ ਹੋ ਪਨੀਰ ਦੇ ਛੋਟੇ ਛੋਟੇ ਜਿਹੜੇ ਟੁਕੜੇ ਨੇ ਉਹ ਤਿਆਰ ਕੀਤੇ ਗਏ ਨੇ। ਕਾਜੂ, ਡਰਾਈ ਫਰੂਟ ਵੀ ਡਾਲੇ, ਡਰਾਈ ਫਰੂਟ ਜਿਹੜੇ ਉਹ ਵੀ ਵਿੱਚ ਪਾਏ ਜਾਂਦੇ ਆ। ਕਾਜੂ ਤੁਸੀਂ ਦੇਖ ਸਕਦੇ ਹੋ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਗ੍ਰੇਵੀ ਬਣੀ ਸੀ, ਜਿਹੜੀਆਂ ਸਬਜ਼ੀਆਂ ਦੀ ਗ੍ਰੇਵੀ ਬਣੀ ਸੀ, ਉਹ ਇੱਕ ਮਟਕੇ ਦੇ ਵਿੱਚ ਹੁਣ ਬਾਈ ਵੱਲੋਂ ਫਿਲ ਕੀਤੀ ਜਾ ਰਹੀ ਹੈ। ਡੋਸਾ ਜਿਹੜਾ ਬਣ ਕੇ ਰੈਡੀ ਹੋ ਚੁੱਕਿਆ ਤੇ ਹੁਣ ਮਟਕੇ ਦੇ ਵਿੱਚ ਜਿਹੜਾ ਲੱਗਣ ਜਾ ਰਿਹਾ। ਤੇ ਉਧਰੋਂ ਮਟਕੇ ਦੇ ਉੱਪਰ ਵੀ ਜਿਹੜੀ ਹੈ ਉਹ ਚੀਜ਼ ਦੀ ਬਾਰਿਸ਼ ਕੀਤੀ ਗਈ ਹੈ। ਮਟਕੇ ਦੇ ਉੱਪਰ ਜਿਹੜਾ ਡੋਸਾ ਲੱਗ ਰਿਹਾ ਤੇ ਨਾਲ ਜਿਹੜੀ ਚੀਜ਼ ਦੀ ਬਾਰਿਸ਼ ਕੀਤੀ ਜਾ ਰਹੀ ਹੈ, ਪਨੀਰ ਦੀ ਬਾਰਿਸ਼ ਜਿਹੜੀ ਕੀਤੀ ਜਾ ਰਹੀ ਹੈ। ਤੇ ਦੇਖਣ ਦੇ ਵਿੱਚ ਜਿਹੜਾ ਕਿੰਨਾ ਖੂਬਸੂਰਤ ਲੱਗ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਹਰਾ ਧਨੀਆ, ਉਧਰ ਚੀਜ਼ ਦੀ ਬਾਰਿਸ਼ ਹੋਈ ਹੈ, ਨਾਲ ਪਨੀਰ ਦੀ ਬਾਰਿਸ਼, ਕਿਆ ਬਾਤ ਹੈ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਟੇਸਟ ਦੀ ਦੁਨੀਆ ਦੇ ਵਿੱਚ। ਜੀ ਹਾਂ, ਅੱਜ ਅਸੀਂ ਪਹੁੰਚੇ ਹਾਂ ਮਾਡਲ ਟਾਊਨ ਦੇ ਵਿੱਚ, ਕ੍ਰਿਸ਼ਨਾ ਮੰਦਿਰ ਦੇ ਬਿਲਕੁਲ ਸਾਹਮਣੇ ਜਿਹੜੀ ਦੁਕਾਨ ਹੈ, ਡੋਸੇ ਜਿਹੜੇ ਸਪੈਸ਼ਲ ਬਣਾਏ ਜਾਂਦੇ ਆ, ਜਿਹਨੂੰ ਪੰਜਾਬੀ ਦੇ ਵਿੱਚ ਡੋਸਾ ਕਹਿੰਦੇ ਆ, ਬਹੁਤ ਜ਼ਿਆਦਾ ਲੁਧਿਆਣੇ ਦੇ ਵਿੱਚ ਫੇਮਸ ਹੈ। ਉੱਥੇ ਅਸੀਂ ਖੜ੍ਹੇ ਹਾਂ। ਮਟਕਾ ਡੋਸਾ, ਤੁਸੀਂ ਡੋਸੇ ਬਹੁਤ ਤਰ੍ਹਾਂ ਦੇ ਖਾਧੇ ਹੋਣਗੇ, ਪਰ ਸਪੈਸ਼ਲ ਹੈ ਇੱਥੋਂ ਦਾ ਮਟਕਾ ਡੋਸਾ। ਸੋ ਤੁਹਾਨੂੰ ਅੱਜ ਟੇਸਟ ਕਰਾਉਣ ਜਾ ਰਹੇ ਹਾਂ, ਮਟਕਾ ਡੋਸਾ ਦਿਖਾਉਣ ਜਾ ਰਹੇ ਹਾਂ ਕਿੱਦਾਂ ਮਟਕਾ ਡੋਸਾ ਤਿਆਰ ਹੁੰਦਾ ਹੈ। ਸ਼ਾਪ ਤੇ ਮੌਜੂਦ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਰਾਤ ਦਾ ਥੋੜ੍ਹਾ ਜਿਹਾ ਸਮਾਂ, ਪਰ ਮਟਕਾ ਡੋਸਾ ਕਿਸ ਤਰ੍ਹਾਂ ਤਿਆਰ ਹੁੰਦਾ, ਕਿਉਂਕਿ ਇਸ ਵੇਲੇ ਜਿਹੜਾ ਭੀੜ ਹੁੰਦੀ ਹੈ ਦੁਕਾਨ ਦੇ ਉੱਪਰ। ਆਓ ਤੁਹਾਨੂੰ ਦੁਕਾਨ ਦੇ ਅੰਦਰ ਲੈ ਕੇ ਚੱਲਦੇ ਹਾਂ, ਤੁਹਾਨੂੰ ਦਿਖਾਉਣਾ ਜਿਹੜਾ ਮਟਕਾ ਡੋਸਾ ਉਹ ਕਿਸ ਤਰ੍ਹਾਂ ਤਿਆਰ ਹੁੰਦਾ। ਇਹ ਤੁਸੀਂ ਹੁਣ ਕੀ ਪਾ ਰਹੇ ਹੋ? ਇਹ
ये सूजी है और बेसन का लोट है ये।
ਸੂਜੀ ਤੇ ਵੇਸਣ ਦਾ ਜਿਹੜਾ ਪੇਸਟ ਹੈ ਉਹਦੇ ਉੱਪਰ ਤੁਸੀਂ ਪਾਇਆ। ਇਹ ਡੋਸਾ ਜਿਹੜਾ ਤੁਸੀਂ ਦੇਖ ਸਕਦੇ ਹੋ ਡੋਸਾ ਤਿਆਰ ਹੋ ਰਿਹਾ। ਸੂਜੀ ਤੇ ਵੇਸਣ ਦਾ ਜਿਹੜਾ ਪੇਸਟ ਹੈ ਉਹ ਪਾਇਆ ਗਿਆ ਤੇ ਇੱਕ ਪੂਰੀ ਜਿਹੜੀ ਪਰਤ ਲੇਅਰ ਬਣਾ ਲਈ ਗਈ ਹੈ ਉਹਦੀ।
ये बटर आ गया।
ਇਹ ਕਿਆ ਹੈ ਬਾਈ?
बटर है, बटर।
ਬਟਰ। ਤੁਸੀਂ ਦੇਖ ਸਕਦੇ ਹੋ ਕਿ ਬਟਰ, ਢੇਰ ਸਾਰਾ ਜਿਹੜਾ ਬਟਰ ਹੈ, ਉਹ ਜਿਹੜਾ ਡੋ ਬਣਿਆ ਉਹਦੇ ਉੱਪਰ ਜਿਹੜਾ ਢੇਰ ਸਾਰਾ ਬਟਰ ਬਾਈ ਵੱਲੋਂ ਜਿਹੜਾ ਲਾਇਆ ਗਿਆ। ਆਲੂ ਦੀ ਫਿਲਿੰਗ, ਆਲੂ ਦੀ ਫਿਲਿੰਗ ਤੁਸੀਂ ਦੇਖ ਸਕਦੇ ਹੋ, ਆਲੂ ਦੀ ਫਿਲਿੰਗ ਹੈ। ਟਮਾਟਰ, ਇਸ ਤੋਂ ਬਾਅਦ ਜਿਹੜੀਆਂ ਸਬਜ਼ੀਆਂ ਨੇ ਉਹਦੇ ਵਿੱਚ ਪਾਈਆਂ ਜਾ ਰਹੀਆਂ ਨੇ। ਟਮਾਟਰ ਆ ਚੁੱਕੇ ਨੇ, ਨਾਲ ਹਰਾ ਧਨੀਆ। ਕਿਆ ਬਾਤ ਹੈ। ਕਲਰ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਜਿਹੜਾ ਲੱਗ ਰਿਹਾ ਦੇਖਣ ਨੂੰ। ਕਲਰ ਬਹੁਤ ਜਿਹੜਾ ਅਮੇਜ਼ਿੰਗ ਲੱਗ ਰਿਹਾ। ਤੇ ਹੁਣ ਜਿਹੜੀ ਆ ਸ਼ਿਮਲਾ ਮਿਰਚ ਜਿਹੜੀ ਹੈ ਐਡ ਕੀਤੀ ਗਈ ਆ ਤੇ ਨਾਲ ਹੁਣ ਜਿਹੜੇ ਐਡ ਹੋਣ ਜਾ ਰਹੇ ਆ ਮਸਾਲੇ, ਲਾਜਵਾਬ। ਇਹ ਕਿਹੜਾ ਮਸਾਲਾ ਸਰ? ਇਹ ਜਿਹੜਾ ਆਮ ਦੁਕਾਨਾਂ ਤੇ ਮਿਲਦਾ ਕਿ ਕੋਈ ਸਪੈਸ਼ਲ ਤਿਆਰ ਕੀਤਾ ਜਾਂਦਾ?
ये गरम मसाला है। ये अपने हाथ से यूज करते हैं।
ਉਹ ਸਪੈਸ਼ਲ ਮਸਾਲਾ ਜਿਹੜਾ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ। ਤੇ ਹੁਣ ਜਿਹੜੀ ਲਾਲ ਮਿਰਚ, ਲਾਲ ਮਿਰਚ ਇਹਨਾਂ ਜ਼ਿਆਦਾ ਤਿੱਖਾ ਤਾਂ ਨਹੀਂ ਬਣ ਜੂਗਾ?
नहीं नहीं, मीडियम, जैसा बोलोगे आप वैसा बनाएंगे।
ਤੁਸੀਂ ਦੇਖ ਸਕਦੇ ਹੋ ਜਿਹੜਾ ਡੋਸਾ, ਮਟਕਾ ਡੋਸਾ ਉਹ ਤਿਆਰ ਹੋ ਰਿਹਾ। ਸਬਜ਼ੀਆਂ ਐਡ ਹੋ ਚੁੱਕੀਆਂ ਨੇ, ਆਲੂ ਦੀ ਫੀਲਿੰਗ ਆਈ ਹੈ, ਉਸ ਤੋਂ ਬਾਅਦ ਟਮਾਟਰ, ਹਰਾ ਧਨੀਆ ਤੇ ਹੁਣ ਜਿਹੜਾ ਉਸ ਤੋਂ ਬਾਅਦ ਜਿਹੜਾ ਵਿੱਚ ਟਮਾਟਰ ਜਿਹੜੇ ਪਾਏ ਗਏ ਆ ਤੇ ਕ੍ਰਸ਼ ਹੁਣ ਕਰ ਰਹੇ ਆ ਇੱਕ ਪੂਰਾ ਜਿਹੜਾ ਇਹਨੂੰ ਜਾਂ ਕੋਈ ਮਿਕਸ ਹੋ ਸਕੇ, ਜਿਹੜੇ ਮਸਾਲੇ ਆ ਪੂਰੇ ਤਰੀਕੇ ਨਾਲ ਜਿਹੜੇ ਮਿਕਸ ਹੋ ਜਾਣ। ਤੇ ਹੁਣ ਬਾਈ ਵੱਲੋਂ ਕ੍ਰਸ਼ ਕੀਤਾ ਜਾ ਰਿਹਾ ਉਹਨਾਂ ਨੂੰ। ਬਾਈ ਕਿੰਨੇ ਟਾਈਮ 'ਚ ਤਿਆਰ ਹੋ ਜਾਂਦਾ?
ये 10-5 मिनट में हो जाएगा।
5 ਮਿੰਟ ਮੇ।
5 मिनट में।
ਜੇ ਤੁਸੀਂ ਵੀ ਮਟਕਾ ਡੋਸਾ ਜਿਹੜਾ ਖਾਣਾ ਤਾਂ ਕ੍ਰਿਸ਼ਨ ਮੰਦਰ ਦੇ ਬਿਲਕੁਲ ਸਾਹਮਣੇ ਹੈ। ਸਿਰਫ 5 ਮਿੰਟ ਦੇ ਵਿੱਚ ਜਿਹੜਾ ਮਟਕਾ ਡੋਸਾ ਉਹ ਤਿਆਰ ਹੋ ਜਾਂਦਾ ਹੈ।
गिलास में दे दो।
ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਜਿਹੜਾ ਸਬਜ਼ੀਆਂ ਉਹ ਪੱਕ ਵੀ ਰਹੀਆਂ ਤੇ ਉਹਨਾਂ ਨੂੰ ਜਿਹੜਾ ਕ੍ਰਸ਼ ਵੀ ਕੀਤਾ ਜਾ ਰਿਹਾ। ਇਹ ਪਾਣੀ ਐਡ ਕੀਤਾ ਤੁਸੀਂ ਇਹਦੇ ਵਿੱਚ?
हाँ, पानी ऐड किया है।
ਪਾਣੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਣੀ ਐਡ ਕੀਤਾ ਗਿਆ ਹੁਣ ਤਾਂ ਕਿ ਜਿਹੜੀਆਂ ਸਬਜ਼ੀਆਂ ਨੇ ਕੱਚਾਪਣ ਵਿੱਚ ਨਾ ਰਹੇ, ਪੂਰੀ ਤਰ੍ਹਾਂ ਨਾਲ ਪੱਕ ਜਾਣ। ਤੇ ਸਪੈਸ਼ਲ ਹੈ ਮਟਕਾ ਡੋਸਾ। ਤੁਸੀਂ ਡੋਸੇ ਬਹੁਤ ਸਾਰੇ ਖਾਧੇ ਹੋਣਗੇ ਪਰ ਮਟਕਾ ਡੋਸਾ ਸਪੈਸ਼ਲ ਹੋਣ ਵਾਲਾ ਅੱਜ ਸਪੈਸ਼ਲ ਇਹ ਤਾਂ ਹੋਣ ਵਾਲਾ ਕਿਉਂਕਿ ਬਹੁਤ ਸਾਰੇ ਜਿਹੜੀ ਤਰੀਕਾ ਇਹਨਾਂ ਦਾ ਆਈਡੀਆ ਉਹ ਬੜਾ ਜਿਹੜਾ ਲਾਜਵਾਬ ਆ। ਭਾਜੀ ਇਹ ਕੀ ਐਡ ਕੀਤਾ ਹੁਣ ਤੁਸੀਂ?
ये टमाटर है का वो क्या है, पानी है।
ਟਮਾਟਰ ਕਾ ਪਾਣੀ, ਟਮਾਟਰ ਦਾ ਇਸਮੇਂ ਕੋਈ ਕਲਰ ਵੀ ਪਾਇਆ ਜਾਂਦਾ ਕੋਈ ਇਹ 'ਚ?
टमाटर का पानी है। नहीं नहीं।
ਟਮਾਟਰ ਦਾ ਪਾਣੀ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਅਰਕ ਕੱਢਿਆ ਹੋਇਆ, ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ ਟਮਾਟਰ ਦਾ ਪਾਣੀ ਹੁਣ ਕਲਰ ਵਾਸਤੇ, ਟੇਸਟ ਵਾਸਤੇ ਜਿਹੜਾ ਉਹ ਐਡ ਕੀਤਾ ਗਿਆ। ਤੇ ਸਬਜ਼ੀਆਂ ਜਿਹੜੀਆਂ ਉਹ ਪੱਕ ਰਹੀਆਂ। ਇਹ ਥੱਲਿਓਂ ਜਲ ਤਾਂ ਨਹੀਂ ਜਾਂਦਾ ਇਹ?
नहीं, जलेगा नहीं।
ਮਟਕਾ ਡੋਸਾ ਜਿਹੜਾ ਲੱਗਣ ਜਾ ਰਿਹਾ, ਬਹੁਤ ਸਾਰੀ ਇਹਨਾਂ ਕੋਲ ਭੀੜ ਹੁੰਦੀ ਹੈ ਕਿਉਂਕਿ ਇਹਨਾਂ ਦਾ ਟੇਸਟ ਦੀ ਗੱਲ ਕਰਨ ਲੱਗੇ ਜਿਹੜਾ ਟੇਸਟ ਹੈ ਉਹ ਲਾਜਵਾਬ ਟੇਸਟ ਹੈ ਤੇ ਬਹੁਤ ਸਾਰੇ ਕਸਟਮਰ ਆਉਂਦੇ ਨੇ। ਇੱਕ ਇਹਨਾਂ ਦਾ ਡੋਸਾ ਬੁਰਜ ਖਲੀਫਾ ਡੋਸਾ ਜਿਹੜਾ ਉਹ ਫੇਮਸ ਆ, ਦੂਜਾ ਮਟਕਾ ਡੋਸਾ ਸਭ ਤੋਂ ਜ਼ਿਆਦਾ ਜਿਹੜਾ ਫੇਮਸ ਆ ਉਹ ਮਟਕਾ ਡੋਸਾ। ਬਈ ਇਹ ਕਿਆ ਹੁਣ ਆਪਾਂ ਕੀ ਐਡ ਕਰ ਰਹੇ ਹੋ?
ये पनीर ऐड कर रहे हैं।
ਪਨੀਰ। ਤੁਸੀਂ ਦੇਖ ਸਕਦੇ ਹੋ ਪਨੀਰ ਦੀ ਬਾਰਿਸ਼ ਪੂਰੀ ਹੋ ਰਹੀ ਹੈ, ਕ੍ਰਸ਼ ਕਰਕੇ ਜਿਹੜਾ ਪਨੀਰ ਹੈ ਉਹ।
ये चीज़ ऐड कर रहे हैं।
ਚੀਜ਼ ਕੌਣ ਸਾ ਯੂਜ਼ ਕਰਤੇ ਹੋ?
ये अमूल की है।
ਅਮਲ ਦੀ ਜਿਹੜੀ ਚੀਜ਼ ਹੈ, ਆਪਾਂ ਪੰਜਾਬੀ 'ਚ ਮੱਖਣ ਕਹਿ ਦਿੰਦੇ ਹਾਂ, ਉਹ ਐਡ ਹੋ ਰਿਹਾ ਹੁਣ। ਤੇ ਪਨੀਰ ਦੀ ਬਾਰਿਸ਼ ਕੀਤੀ ਗਈ ਹੈ, ਚੀਜ਼ ਦੀ ਬਾਰਿਸ਼ ਕੀਤੀ ਗਈ ਹੈ, ਟੇਸਟ ਇਹਦੇ ਨਾਲ ਹੋਰ ਜਿਹੜਾ ਲਾਜਵਾਬ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਪਨੀਰ ਦੇ ਛੋਟੇ ਛੋਟੇ ਜਿਹੜੇ ਟੁਕੜੇ ਨੇ ਉਹ ਤਿਆਰ ਕੀਤੇ ਗਏ ਨੇ। ਕਾਜੂ, ਡਰਾਈ ਫਰੂਟ ਵੀ ਡਾਲੇ, ਡਰਾਈ ਫਰੂਟ ਜਿਹੜੇ ਉਹ ਵੀ ਵਿੱਚ ਪਾਏ ਜਾਂਦੇ ਆ। ਕਾਜੂ ਦੀ ਦੇਖ ਸਕਦੇ ਹੋ, ਹਰਾ ਧਨੀਆ ਵੀ ਨਾਲ, ਡਰਾਈ ਫਰੂਟ ਵੀ ਤੁਹਾਨੂੰ ਮਿਲਣਗੇ ਮਟਕੇ ਡੋਸੇ ਦੇ ਵਿੱਚ। ਭਾਜੀ ਕਿੰਨਾ ਟਾਈਮ ਹੋ ਗਿਆ ਮਟਕਾ ਡੋਸਾ ਬਣਾਉਂਦਿਆਂ ਨੂੰ?
बनाने से 2 महीने हो गए मेरे को।
2 ਮਹੀਨੇ ਨੂੰ ਹੋ ਗਏ। ਕਹਾਂ ਸੇ ਸੀਖਾ ਥਾ ਆਪਨੇ?
हम बॉम्बे से सीखा था।
ਕਿਆ ਬਾਤ ਹੈ, ਜਿਹੜੇ ਲੁਧਿਆਣੇ ਦੇ ਵਿੱਚ ਕਾਰੀਗਰ ਨੇ ਉਹ ਆਮ ਕੋਈ ਕਾਰੀਗਰ ਨਹੀਂ ਹੈ ਜੋ ਮਟਕਾ ਡੋਸਾ ਬਣਾਉਂਦੇ ਨੇ। ਸਪੈਸ਼ਲ ਬੰਬੇ ਤੋਂ ਪਹਿਲਾਂ ਟ੍ਰੇਨਿੰਗ ਲਈ ਹੈ ਬਾਈ ਨੇ ਤੇ ਉਸ ਤੋਂ ਬਾਅਦ ਜਿਹੜਾ ਮਟਕਾ ਡੋਸਾ ਹੁਣ ਇੱਥੇ ਬਣਾਇਆ ਜਾਂਦਾ। ਇੱਥੇ 2 ਮਹੀਨੇ ਹੋ ਗਏ ਨੇ ਕੰਮ ਕਰਦਿਆਂ ਨੂੰ। ਤੇ ਇਹ ਮਟਕਾ ਡੋਸਾ ਕਦੋਂ ਸਟਾਰਟ ਕੀਤਾ ਸੀ?
स्टार्ट 4 बजे से स्टार्ट हो जाता है।
ਨਹੀਂ, ਕਿਤਨਾ ਟਾਈਮ ਹੋ ਗਿਆ ਸਟਾਰਟ ਕੀਏ ਹੋਏ?
इसको 7 महीने हो गए।
7 ਮਹੀਨੇ ਹੋ ਚੁੱਕੇ ਆ ਮਟਕਾ ਡੋਸਾ ਨੂੰ ਸਟਾਰਟ ਕੀਤੇ ਹੋਏ। ਤੇ ਟਾਈਮਿੰਗ ਦੀ ਗੱਲ ਕਰ ਲਈਏ ਤਾਂ ਇਹ ਜਿਹੜਾ 4 ਵਜੇ ਤੋਂ ਰੈਡੀ ਹੋਣ ਲੱਗ ਜਾਂਦਾ।
ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਗ੍ਰੇਵੀ ਬਣੀ ਸੀ, ਜਿਹੜੀਆਂ ਸਬਜ਼ੀਆਂ ਦੀ ਗ੍ਰੇਵੀ ਬਣੀ ਸੀ, ਉਹ ਇੱਕ ਮਟਕੇ ਦੇ ਵਿੱਚ ਹੁਣ ਬਾਈ ਵੱਲੋਂ ਫਿਲ ਕੀਤੀ ਜਾ ਰਹੀ ਹੈ। ਇਹ ਸਾਰੀ ਸਬਜ਼ੀ ਇਹਦੇ ਮਟਕੇ 'ਚ ਚਲੀ ਗਈ।
हाँ।
ਜਿਹੜੀ ਡੋਸੇ ਉੱਪਰ ਬਾਈ ਵੱਲੋਂ ਸਬਜ਼ੀ ਤਿਆਰ ਕੀਤੀ ਗਈ ਸੀ, ਉਹ ਸਾਰੀ ਹੁਣ ਮਟਕੇ ਦੇ ਵਿੱਚ ਚਲੀ ਗਈ। ਹੁਣ ਜਿਹੜਾ ਡੋਸਾ ਹੈ ਉਹਦੀ ਕਟਿੰਗ ਹੋ ਰਹੀ ਹੈ ਤੇ ਹੁਣ ਡੋਸਾ ਜਿਹੜਾ ਮਟਕੇ 'ਚ ਸਾਡਾ ਡੋਸਾ ਲੱਗਣ ਜਾ ਰਿਹਾ। ਹਰਾ ਧਨੀਆ ਜਿਹੜਾ ਡੋਸੇ ਉੱਤੇ ਫੇਰ ਦੁਬਾਰਾ ਜਿਹੜਾ ਉਹਦੀ ਬਾਰਿਸ਼ ਕੀਤੀ ਗਈ ਆ ਹਰੇ ਧਨੀਆ ਦੀ। ਤੁਸੀਂ ਦੇਖ ਸਕਦੇ ਹੋ ਡੋਸੇ ਦਾ ਕਲਰ ਕਿੰਨਾ ਪਿਆਰਾ, ਲਾਜਵਾਬ ਜਿਹੜਾ ਕਲਰ ਹੈ। ਡੋਸਾ ਜਿਹੜਾ ਬਣ ਕੇ ਰੈਡੀ ਹੋ ਚੁੱਕਿਆ ਤੇ ਹੁਣ ਮਟਕੇ ਦੇ ਵਿੱਚ ਜਿਹੜਾ ਲੱਗਣ ਜਾ ਰਿਹਾ ਤੇ ਉਧਰੋਂ ਮਟਕੇ ਦੇ ਉੱਪਰ ਵੀ ਜਿਹੜੀ ਹੈ ਉਹ ਚੀਜ਼ ਦੀ ਬਾਰਿਸ਼ ਕੀਤੀ ਗਈ ਹੈ। ਵਾਹ, ਕਿਆ ਬਾਤ ਹੈ! ਤੁਸੀਂ ਦੇਖ ਸਕਦੇ ਹੋ ਮਟਕੇ ਦੇ ਉੱਪਰ ਜਿਹੜਾ ਡੋਸਾ ਲੱਗ ਰਿਹਾ ਤੇ ਨਾਲ ਜਿਹੜੀ ਚੀਜ਼ ਦੀ ਬਾਰਿਸ਼ ਕੀਤੀ ਜਾ ਰਹੀ ਹੈ, ਪਨੀਰ ਦੀ ਬਾਰਿਸ਼ ਜਿਹੜੀ ਕੀਤੀ ਜਾ ਰਹੀ ਹੈ। ਤੇ ਦੇਖਣ ਦੇ ਵਿੱਚ ਜਿਹੜਾ ਕਿੰਨਾ ਖੂਬਸੂਰਤ ਲੱਗ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਹਰਾ ਧਨੀਆ, ਉਧਰ ਚੀਜ਼ ਦੀ ਬਾਰਿਸ਼ ਹੋਈ ਹੈ, ਨਾਲ ਪਨੀਰ ਦੀ ਬਾਰਿਸ਼, ਕਿਆ ਬਾਤ ਹੈ! ਤੁਸੀਂ ਦੇਖ ਸਕਦੇ ਹੋ ਮਟਕਾ ਡੋਸਾ ਤਿਆਰ ਹੈ ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਮਟਕਾ ਡੋਸਾ ਕਹੀਏ ਜਾਂ ਡੋਸਾ ਮਟਕਾ ਕਹੀਏ, ਜਿਹੜਾ ਕੁਛ ਮਰਜ਼ੀ ਆਪਾਂ ਕਹਿ ਲਈਏ, ਪਰ ਦੇਖਣ ਦੇ ਵਿੱਚ ਬੜਾ ਖੂਬਸੂਰਤ ਹੈ, ਹਨਾ। ਹਰ ਇੱਕ ਚੀਜ਼ ਬੜੀ ਲਾਜਵਾਬ ਤਰੀਕੇ ਨਾਲ ਪਾਈ ਗਈ ਹੈ। ਤੇ ਹੁਣ ਅਸੀਂ ਓਨਰ ਨੇ ਜੋ ਸ਼ਾਪ ਦੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਟਾਈਮਿੰਗ ਕੀ ਆ, ਲੋਕੇਸ਼ਨ ਕੀ ਆ, ਸਾਰੀ ਗੱਲਬਾਤ ਜਿਹੜੀ ਅਸੀਂ ਉਹਨਾਂ ਦੇ ਨਾਲ ਕਰਦੇ ਹਾਂ। ਸੋ ਜਿਹੜੇ ਸ਼ਾਪ ਦੇ ਓਨਰ ਨੇ ਸਾਡੇ ਨਾਲ ਮੌਜੂਦ ਨੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਸ਼ੁਭਮ ਗਰੋਵਰ।
ਸੋ ਮਟਕਾ ਡੋਸਾ ਤੁਹਾਡਾ ਬੜਾ ਕਮਾਲ ਦਾ ਹੈ ਤੇ ਲੋਕਾਂ ਦੀ ਬੜੀ ਭੀੜ ਵੀ ਇੱਥੇ ਹੁੰਦੀ ਹੈ। ਕਦੋਂ ਤੋਂ ਡੋਸਾ ਬਣਾ ਰਹੇ ਆ?
ਡੋਸਾ ਬਣਾਉਂਦੇ ਹੋ ਗਏ 3 ਮਹੀਨੇ ਹੋ ਗਏ ਜੀ।
ਤੇ ਭਾਜੀ, ਜੇ ਲੋਕੇਸ਼ਨ ਦੀ ਗੱਲ ਕਰੀਏ, ਐਡਰੈਸ ਤੇ ਲੋਕੇਸ਼ਨ ਜ਼ਰੂਰ ਦੱਸ ਦਿਓ ਤਾਂ ਕਿ ਲੋਕ ਤੁਹਾਡੇ ਤੱਕ ਪਹੁੰਚ ਸਕਣ।
ਐਡਰੈਸ ਪੈਂਦਾ ਜੀ, ਸ਼ਾਪ ਦਾ ਨਾਮ ਹੈ ਚਾਰਕੋਲ ਡੋਸਾ, ਆਪੋਜ਼ਿਟ ਨਿਊ ਕ੍ਰਿਸ਼ਨਾ ਮੰਦਿਰ, ਮਾਡਲ ਐਕਸਟੈਂਸ਼ਨ, ਲੁਧਿਆਣਾ।